ਲਹਿਸੁਨ ਕੇ ਛੋਟੇ ਛੋਟੇ ਟੁਕੜੇ ਕਰਕੇ ਰੱਖ ਲਵਾਂਗੇ। ਫਿਰ ਉਹਕੇ ਬਾਅਦ ਪਿਆਜ਼ ਵੀ ਚੀਰ ਕੇ ਛੋਟੇ ਛੋਟੇ ਟੁਕੜੇ ਦੇ ਵਿੱਚ ਰੱਖ ਲਵਾਂਗੇ। ਆਲੂ ਕੀ ਸਬਜ਼ੀ ਬਣਾਉਣ ਲਈ ਆਪਾਂ ਪਹਿਲੇ ਆਲੂਆਂ ਨੂੰ ਛਿੱਲਾਂਗੇ। ਛਿੱਲ ਕਰ ਫਿਰ ਉਹਨਾਂ ਨੂੰ ਛੋਟੇ ਛੋਟੇ ਟੁਕੜੇ 'ਚ ਚੀਰ ਕੇ ਪਾਣੀ ਕੇ ਵਿੱਚ ਪਾ ਲਵਾਂਗੇ। ਪਾਣੀ ਵਿੱਚ ਪਾਉਣ ਤੋਂ ਆਲੂ ਖਰਾਬ ਨਹੀਂ ਹੁੰਦੇ, ਨਾ ਹੀ ਕਾਲੇ ਹੁੰਦੇ। ਓਹੋ ਹੋ, ਕੀ ਕੀ
ਆਲੂ ਚੀਰ ਕੇ ਇੱਕ ਪਤੀਲੇ 'ਚ ਪਾ ਕੇ ਰੱਖ ਲੈਣੇ ਹਨ, ਨਾਲੇ ਵਿੱਚ ਪਾਣੀ ਵੀ ਪਾਉਣਾ ਹੈ। ਇਸ ਤੋਂ ਬਾਅਦ ਆਪਾਂ ਨੇ ਕੜਾਹੀ ਨੂੰ ਗੈਸ ਦੇ ਉੱਪਰ ਰੱਖ ਲੈਣਾ ਹੈ। ਗੈਸ ਤੇਜ਼ ਕਰਕੇ ਰੱਖਣਾ ਹੈ। ਫਿਰ ਉਸ ਦਾ ਪਾਣੀ ਸੁਕਾ ਕੇ, ਜੇ ਤੁਸੀਂ ਵਿੱਚ ਹਰੀਆਂ ਮਿਰਚਾਂ ਪਾਉਣਾ ਚਾਹੋ ਤਾਂ ਤੁਸੀਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਆਪਾਂ ਨੇ ਇੱਕ ਇੱਕ ਕੜਛੀ ਭਰ ਕੇ ਤੇਲ ਪਾਉਣਾ ਹੈ ਅਤੇ ਫਿਰ ਇੱਕ ਹੋਰ ਕੜਛੀ ਤੇਲ ਪਾਉਣਾ ਹੈ। ਜਦੋਂ ਤੇਲ ਗਰਮ ਹੋ ਜਾਵੇ ਤਾਂ ਤਾਂ ਸਭ ਤੋਂ ਪਹਿਲਾਂ ਜੀਰਾ ਪਾਉਣਾ ਹੈ।
ਜੀਰਾ ਚਟਕਣ ਕੇ ਬਾਅਦ
ਜਦੋਂ ਜੀਰਾ ਚਟਕਣ ਲੱਗੇ ਉਦੋਂ ਪਿਆਜ਼ ਅਤੇ ਮਿਰਚਾਂ ਪਾਉਣੇ ਹਨ।
ਪਿਆਜ਼, ਲਸਣ ਵਿੱਚ ਪਾਉਣਾ।
ਅਤੇ ਵਿੱਚ ਲਸਣ ਵੀ ਪਾਉਣੇ ਹਨ।
ਪਿਆਜ਼,
ਅਸੀਂ ਪਿਆਜ਼ ਅਤੇ ਲਸਣ ਇੱਕ ਕੌਲੀ 'ਚ ਪਾ ਕੇ ਰੱਖੇ ਸਨ।
ਟਮਾਟਰ ਟਮਾਟਰ।
ਪਿਆਜ਼ ਪਾਉਣ ਤੋਂ ਬਾਅਦ ਟਮਾਟਰ ਚੀਰ ਕੇ ਰੱਖਣੇ ਹਨ। ਹਜੇ ਪਿਆਜ਼ ਹਲਕੇ ਜਿਹੇ ਪੀਲੇ ਰੰਗ ਦੇ ਹੋਏ ਹਨ। ਜਦੋਂ ਪਿਆਜ਼ ਸੁਨਹਿਰੇ ਹੋਣਗੇ, ਉਦੋਂ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਤੁਸੀਂ ਟਮਾਟਰਾਂ ਨੂੰ ਆਪਣੇ ਹਿਸਾਬ ਦੇ ਨਾਲ ਚੀਰ ਸਕਦੇ ਹੋ। ਜੇ ਤੁਸੀਂ ਛੋਟੇ ਚੀਰਨੇ ਹਨ ਤਾਂ ਤੁਸੀਂ ਹੋਰ ਛੋਟੇ ਚੀਰ ਸਕਦੇ ਹੋ। ਹੁਣ ਪਿਆਜ਼ ਸੁਨਹਿਰੇ ਜਿਹੇ ਹੋ ਗਏ ਹਨ। ਇਸ ਤੋਂ ਬਾਅਦ ਆਪਾਂ ਹੁਣ ਟਮਾਟਰ ਪਾਵਾਂਗੇ।
ਇਸ ਤੋਂ ਬਾਅਦ ਅਸੀਂ ਨਮਕ ਪਾਵਾਂਗੇ। ਨਮਕ ਪਾਉਣ ਨਾਲ ਟਮਾਟਰ ਆਪਣਾ ਪਾਣੀ ਛੋੜ ਦਿੰਦੇ ਹਨ ਅਤੇ ਛੇਤੀ ਪੱਕ ਜਾਂਦੇ ਹਨ। ਅਸੀਂ ਦੋ ਚਮਚੇ ਨਮਕ ਪਾਇਆ ਹੈ, ਤੁਸੀਂ ਆਪਣੇ ਹਿਸਾਬ ਨਾਲ ਨਮਕ ਪਾ ਸਕਦੇ ਹੋ। ਇਸ ਤੋਂ ਬਾਅਦ ਅਸੀਂ ਹਲਦੀ ਪਾਵਾਂਗੇ, ਇੱਕ ਚਮਚਾ ਹਲਦੀ ਦਾ। ਇਸ ਤੋਂ ਬਾਅਦ ਅਸੀਂ ਮਿਰਚ ਦਾ ਮਸਾਲਾ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋ। ਅਸੀਂ ਇੱਕ ਚਮਚਾ ਪਾਈ ਹੈ। ਜੇ ਤੁਸੀਂ ਮਿਰਚ ਨਹੀਂ ਖਾਂਦੇ ਤਾਂ ਤੁਸੀਂ ਘੱਟ ਇਹਦੀ ਕੁਆਲਿਟੀ ਕਰ ਸਕਦੇ ਹੋ। ਸਾਰੀ ਚੀਜ਼ਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਪਕਾ ਲੈਣਾ ਹੈ, ਜਦੋਂ ਤੱਕ ਇਹ
ਟਮਾਟਰ
ਜਦੋਂ ਤੱਕ ਟਮਾਟਰ ਐਵੇਂ ਦੇ ਨਾ ਹੋ ਜਾਣ। ਇਸ ਤੋਂ ਬਾਅਦ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਜਿਸ ਪਾਣੀ 'ਚ ਆਪਾਂ ਨੇ ਪਾਇਆ ਸੀ, ਫਿਰ ਆਪਾਂ ਨੇ ਆਲੂ ਪਾਉਣੇ ਹਨ। ਤੁਸੀਂ ਦੇਖ ਸਕਦੇ ਹੋ। ਬਸ ਇਹ ਸਬਜ਼ੀ ਬਣਨ ਹੀ ਵਾਲੀ ਹੈ। ਸਾਰੇ ਆਲੂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾਉਣਾ ਹੈ। ਇਸ ਤੋਂ ਬਾਅਦ ਇਸ ਨੂੰ ਥੋੜ੍ਹੀ ਦੇਰ ਢੱਕ ਦੇਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ ਅਤੇ ਫਿਰ ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਦੇ ਉੱਪਰ ਇੱਕ ਥਾਲੀ ਢੱਕ ਦਿੱਤੀ ਹੈ। ਢੱਕਣ ਤੋਂ ਥੋੜ੍ਹੀ ਦੇਰ ਬਾਅਦ ਆਲੂ ਪੱਕ ਜਾਂਦੇ ਹਨ। ਜੇ ਤੁਸੀਂ ਧਨੀਆ ਪਾਉਣਾ ਚਾਹੋ ਤਾਂ ਤੁਸੀਂ ਹਰਾ ਧਨੀਆ ਪਾ ਸਕਦੇ ਹੋ। ਫਿਰ ਜੀ ਆਪਾਂ ਨੇ ਇਸ ਨੂੰ ਥੋੜ੍ਹੀ ਦੇਰ ਬੰਦ ਕਰਕੇ ਰੱਖ ਦੇਣਾ ਹੈ। ਕਿੰਨੇ ਦੋ ਤੋਂ ਤਿੰਨ ਮਿੰਟ ਤੱਕ
ਸਬਜ਼ੀ ਤਿਆਰ।
ਦੋ ਤੋਂ ਤਿੰਨ ਮਿੰਟ ਇਸ ਨੂੰ ਪਕਾਉਣ ਦੇ ਬਾਅਦ ਸਬਜ਼ੀ ਤਿਆਰ ਹੋ ਗਈ ਹੈ। ਇੱਕ ਵਾਰੀ ਤੁਸੀਂ ਫਿਰ ਇਹਦੇ ਉੱਪਰ ਕੜਛੀ ਫੇਰ ਸਕਦੇ ਹੋ। ਗੈਸ ਬੰਦ ਨਹੀਂ ਕਰਨਾ। ਗੈਸ। ਫਿਰ ਗੈਸ ਬੰਦ ਕਰ ਦਿਓ। ਅਸੀਂ ਸਬਜ਼ੀ ਦੇ ਨਾਲ ਪੂੜੀਆਂ ਬਣਾ ਰਹੇ ਹਾਂ। ਪੂੜੀਆਂ ਬਣਾਉਣ ਵਾਸਤੇ ਆਟਾ ਛਾਣ ਲਿਓ, ਜਿਵੇਂ ਮੇਰੀ ਮੰਮਾ ਚਾ ਛਾਣ ਰਹੀ ਹੈ। ਆਟਾ ਛਾਣਨ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਉਂਦੇ ਹਾਂ। ਜੇ ਤੁਸੀਂ ਪਾਉਣਾ ਹੈ ਤਾਂ ਤੁਸੀਂ ਪਾ ਸਕਦੇ ਹੋ। ਇਸ ਦੇ ਨਾਲ ਪੂੜੀਆਂ ਚਿੱਟੀਆਂ ਅਤੇ ਸੋਹਣੀਆਂ ਜਿਹੀਆਂ ਬਣਦੀਆਂ ਹਨ। ਇਸ ਤੋਂ ਬਾਅਦ ਅੱਗੇ ਆਪਾਂ ਨੇ ਪਾਣੀ ਪਾਉਣਾ ਹੈ। ਆਟੇ ਦੇ ਹਿਸਾਬ ਦੇ ਨਾਲ ਹੀ ਪਾਣੀ ਪਾਉਣਾ ਹੈ।
ਥੋੜਾ ਥੋੜਾ
ਥੋੜ੍ਹਾ ਥੋੜ੍ਹਾ ਕਰਕੇ, ਇਕੱਠੇ ਸਾਰਾ ਪਾਣੀ ਨਹੀਂ ਪਾ ਦੇਣਾ, ਵਰਨਾ ਆਟਾ ਖਰਾਬ ਹੋ ਸਕਦਾ ਹੈ।
ਖਰਾਬ ਹੋ ਸਕਦਾ।
ਤੁਸੀਂ ਆਟੇ 'ਚ ਜ਼ਿਆਦਾ ਪਾਣੀ ਨਹੀਂ ਪਾਉਣਾ ਹੈ। ਆਟਾ ਹਾਂ ਜ਼ਿਆਦਾ ਢਿੱਲਾ ਜਿਹਾ ਨਹੀਂ ਕਰਨਾ। ਤੁਸੀਂ ਆਟੇ 'ਚ ਸਰ੍ਹੋਂ ਦਾ ਤੇਲ ਜਾਂ ਘਿਓ ਲਗਾ ਸਕਦੇ ਹੋ। ਇਹਦੇ ਨਾਲ ਆਟਾ ਸੁੱਕਦਾ ਨਹੀਂ ਹੈ, ਆਟੇ ਦੇ ਵਿੱਚ ਪਾਪੜੀ ਨਹੀਂ ਆਉਂਦੀ ਅਤੇ ਆਟਾ ਨਰਮ ਰਹਿੰਦਾ ਹੈ। ਆਟੇ 'ਚ ਥੋੜ੍ਹਾ ਜਿਹਾ ਤੇਲ ਲਗਾ ਕੇ ਗੁੰਨ ਥੋੜ੍ਹਾ ਜਿਹਾ ਗੁੰਨ ਲੈਣਾ ਹੈ, ਤਾਂ ਕਿ ਤੇਲ ਸਾਰੇ ਪਾਸੇ ਉੱਪਰ ਉੱਪਰ ਲੱਗ ਜਾਵੇ। ਜੇ ਤੁਸੀਂ ਚਾਹੋ ਤਾਂ ਘਿਓ ਲਗਾ ਕੇ ਵੀ ਗੁੰਨ ਸਕਦੇ ਹੋ।
ਕੜਾਹੀ ਨੂੰ ਗਰਮ ਕਰਨ ਲਈ।
ਇਸ ਤੋਂ ਬਾਅਦ ਅਸੀਂ ਕੜਾਹੀ ਗਰਮ ਹੋਣ ਲਈ ਰੱਖ ਦੇਣੀ ਹੈ। ਜਦੋਂ ਕੜਾਹੀ ਗਰਮ ਹੋ ਜਾਵੇਗੀ, ਉਦੋਂ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਕੜਾਹੀ ਗਰਮ ਹੋ ਗਈ ਹੈ, ਅਸੀਂ ਹੁਣ ਤੇਲ ਪਾ ਰਹੇ ਹਾਂ। ਅਸੀਂ ਸਰ੍ਹੋਂ ਦਾ ਤੇਲ ਪਾ ਰਹੇ ਹਾਂ। ਤੁਸੀਂ ਕੋਈ ਵੀ ਤੇਲ ਪਾ ਸਕਦੇ ਹੋ।
ਅਸੀਂ ਅੱਧੀ ਕੜਾਹੀ ਭਰ ਕੇ ਤੇਲ ਪਾਇਆ ਹੈ।
ਛੋਟੀ ਛੋਟੀ ਛੋਟੀ।
ਅਸੀਂ ਛੋਟੀ ਛੋਟੀ ਲੋਈਆਂ ਬਣਾ ਰਹੇ ਹਾਂ। ਤੁਸੀਂ ਵੀ ਪੂੜੀਆਂ ਦੀ ਲੋਈਆਂ ਛੋਟੀਆਂ ਹੀ ਬਣਾਉਣੀਆਂ ਹਨ।
ਇਸ ਤਰ੍ਹਾਂ
ਇਸ ਤਰ੍ਹਾਂ ਛੋਟੀ ਛੋਟੀ ਲੋਈਆਂ ਬਣਾ ਕੇ ਛੋਟੀ ਛੋਟੀਆਂ ਪੂੜੀਆਂ ਵੇਲ ਲਿਓ।
ਤੇਲ ਬੇਲੀ ਹੋਈ ਪੂੜੀ ਕੇ ਇਸ ਤਰ੍ਹਾਂ ਪਾਉਣੀ।
ਅਸੀਂ ਪੂੜੀਆਂ ਇਸ ਵੇਲ ਕੇ ਪਾ ਰਹੇ ਹਾਂ। ਇੱਕ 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 ਪੂੜੀ ਇੱਕ ਇੱਕ ਵਾਰ 'ਚ ਪਾਉਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂੜੀਆਂ ਕਿਵੇਂ ਫੁੱਲ ਰਹੀਆਂ ਹਨ। ਜਦੋਂ ਪੂੜੀ ਇੱਕ ਪਾਸੇ 'ਚ ਪੱਕ ਜੇ, ਉਦੋਂ ਉਹਨੂੰ ਦੂਸਰੇ ਪਾਸੇ ਘੁਮਾ ਲੈਣਾ ਹੈ। ਇੱਕ ਪੂੜੀ ਚੱਕ ਕੇ ਨਾਲ ਦੇ ਨਾਲ ਦੂਸਰੀ ਪੂੜੀ ਪਾਈ ਜਾਣੀ ਹੈ। ਜਦੋਂ ਤੇਲ ਪੱਕ ਜੇ, ਉਹਦੀ ਨਿਸ਼ਾਨੀ ਹੈ ਕਿ ਪੂੜੀਆਂ
ਤਲੀ ਜਾਂਦੀ।
ਪੂੜੀਆਂ ਚੰਗੀ ਤਰ੍ਹਾਂ ਫੁੱਲਣ ਲੱਗਦੀਆਂ ਹਨ, ਨਾਲੇ ਕੱਚੀਆਂ ਜਿਹੀਆਂ ਨਹੀਂ ਰਹਿੰਦੀਆਂ। ਤੇਲ ਐਵੇਂ ਉਛਲਦਾ ਹੁੰਦਾ ਹੈ। ਸਾਡੀਆਂ ਪੂੜੀਆਂ ਇਸ ਤਰ੍ਹਾਂ ਦੀਆਂ ਬਣੀਆਂ ਹਨ। ਤੁਸੀਂ ਤਸਵੀਰ ਦੇਖ ਸਕਦੇ ਹੋ, ਫੁੱਲੀਆਂ ਫੁੱਲੀਆਂ ਜਿਹੀਆਂ।
ਜੇ ਤੁਹਾਨੂੰ ਘਰ ਦਾ ਖਾਣਾ ਖਾਣਾ ਪਸੰਦ ਹੈ ਤਾਂ ਤੁਸੀਂ ਹੋਸਟਲ 'ਚ ਹੋ, ਤੁਸੀਂ ਇਸ ਨੰਬਰ 'ਤੇ ਕਾਲ ਕਰ ਸਕਦੇ ਹੋ। ਸਾਡਾ ਐਡਰੈਸ ਪੰਜਾਬ ਦੇ ਵਿੱਚ ਦੁੱਖਨਿਵਾਰਨ ਗੁਰਦੁਆਰਾ ਸਾਹਿਬ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਦੀ ਸਬਜ਼ੀ ਤੇ ਪੂੜੀ ਬਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।